ਤੇ ਦੋਸਤੋ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਕਾਫੀ ਦਿਨਾਂ ਤੋਂ ਜਿਹੜਾ ਆ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਇੰਨੀ ਜ਼ਿਆਦਾ ਗਰਮੀ ਸੀ ਕਿ ਮੰਦੇ ਹਾਲਤ ਸੀ ਤੇ ਰਾਹਤ ਜਿਹੜੀ ਹੈ ਮਹਿਸੂਸ ਹੋਈ ਹੈ। ਤੇ ਇੱਧਰ ਵੀ ਤੁਸੀਂ ਦੇਖਦੇ ਪਏ ਹੋ ਕਿ ਬਰਸਾਤ ਜਿਹੜਾ ਆ ਉਹ ਕਾਫੀ ਜ਼ਿਆਦਾ ਹੋਈ ਹੈ ਤੇ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ, ਬਹੁਤ ਤੇਜ਼ ਜਿਹੜੀ ਹੈ ਗਰਮੀ ਸੀ ਤੇ ਕਾਫੀ ਦਿਨਾਂ ਬਾਅਦ ਜਿਹੜੀ ਗਰਮੀ ਉਹ ਅੱਜ ਜਿਹੜਾ ਆ ਥੋੜ੍ਹੀ ਠੰਡਕ ਪਈ ਹੈ। ਤੇ ਕਾਫੀ ਦਿਨਾਂ ਬਾਅਦ ਜਿਹੜਾ ਆ ਬੱਚੇ ਤੁਸੀਂ ਦੇਖਦੇ ਪਏ ਹੋ ਕਿ ਮੀਂਹ ਦੇ ਪਾਣੀ ਦੇ ਵਿੱਚ ਜਿਹੜਾ ਆ ਇੰਜੋਏ ਕਰਦੇ ਪਏ ਆ ਤੇ ਇੰਜੋਏ ਤੁਸੀਂ ਦੇਖਦੇ ਪਏ ਹੋ ਕਿ ਬੱਚੇ ਜਿਹੜੇ ਆ ਮੀਂਹ ਦੇ ਵਿੱਚ ਜਿਹੜਾ ਆ ਕਰਦੇ ਪਏ, ਕਿਉਂਕਿ ਗਰਮੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਗਰਮੀ ਸੀ ਤੇ ਗਰਮੀ ਦੇ ਨਾਲ ਜਿਹੜੇ ਆ ਉਹ ਬੁਰੇ ਹਾਲ ਸੀ, ਜਿਹਦੇ ਕਰਕੇ ਜਿਹੜਾ ਆ ਲੋਕ ਤਰਾਹ ਤਰਾਹ ਕਰਦੇ ਪਏ ਸੀ। ਤੇ ਲੋਕਾਂ ਦਾ ਕਹਿਣਾ ਇਹੀ ਸੀ ਕਿ ਮੀਂਹ ਜਿਹੜਾ ਆ ਉਹ ਜਿੰਨੀ ਜਲਦੀ ਪੈ ਜਾਵੇ ਓਨੀ ਜਲਦੀ ਜ਼ਿਆਦਾ ਵਧੀਆ। ਤੇ ਅੱਜ ਜਿਹੜਾ ਆ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਅਸੀਂ ਤੁਹਾਨੂੰ ਜਿਹੜੀ ਬਰਸਾਤ ਦਾ ਜਿਹੜਾ ਆ ਸਰਾਟਾ ਪਿਆ ਆ, ਭਾਵੇਂ ਥੋੜ੍ਹਾ ਜਿਹਾ ਪਿਆ ਆ, ਪਹਿਲਾਂ ਥੋੜ੍ਹੀਆਂ ਠੰਡੀਆਂ ਹਵਾਵਾਂ ਚੱਲੀਆਂ ਤੇ ਉਸ ਤੋਂ ਬਾਅਦ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਉਹ ਇੱਕ ਸਰਾਟੇ ਦੇ ਵਿੱਚ ਜਿਹੜਾ ਆ ਕਾਫੀ ਬਰਸਾਤ ਜਿਹੜੀ ਹੋ ਗਈ, ਜਿਹਦੇ ਨਾਲ ਤੁਸੀਂ ਦੇਖਦੇ ਪਏ ਹੋ ਵੀ ਗਲੀਆਂ ਦੇ ਵਿੱਚ ਪਾਣੀ ਜਿਹੜਾ ਆ ਉਹ ਥੋੜ੍ਹਾ ਥੋੜ੍ਹਾ ਆ ਗਿਆ ਆ। ਤੇ ਇੰਨੇ ਕੁ ਦੇ ਨਾਲ ਹੀ ਜਿਹੜੀ ਇਹ ਤਪਸ ਜਿਹੜੀ ਪੈ ਰਹੀ, ਗਰਮੀ ਜਿਹੜੀ ਪੈ ਰਹੀ ਹੈ ਉਹ ਕਾਫੀ ਹੱਦ ਤੱਕ ਜਿਹੜੀ ਹੈ ਕੰਟਰੋਲ ਹੋ ਜਾਂਦੀ ਹੈ, ਗਰਮੀ ਤੋਂ ਜਿਹੜੀ ਹੈ ਰਾਹਤ ਮਿਲ ਜਾਂਦੀ ਹੈ। ਤੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਗਰਮੀ ਤੋਂ ਜਿਹੜਾ ਆ ਉਹ ਤਰਾਹ ਤਰਾਹ ਕਰਦੇ ਪਏ ਸੀ। ਗਰਮੀ ਤੋਂ ਜਿਹੜਾ ਆ ਬਚਣ ਦੇ ਮਾਰੇ ਜਿਹੜਾ ਲੋਕ ਆ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਅੱਜ ਠੰਡ ਨੂੰ ਮਹਿਸੂਸ ਕਰਦੇ ਪਏ ਆ। ਤੇ ਸਾਡੇ ਨਾਲ ਇੱਥੇ ਵੀਰ ਜੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕੀ ਕਹਿੰਦੇ ਆ। ਤੇ ਬਰਸਾਤ ਹੋ ਰਹੀ ਹੈ ਤੇ ਕੋਈ ਗੱਲ ਨਹੀਂ, ਉਹ ਮੈਂ ਮੂੰਹ ਵਿਖਾਊਂਗਾ ਇਕੱਲਾ ਹੀ। ਤੇ ਲੁਕਦੇ ਪਏ ਆ ਮੇਰੇ ਵੀਰ ਥੋੜ੍ਹੇ ਜਿਹੇ ਮੇਰੇ ਪਿੱਛੇ, ਤੇ ਲੋਕਾਂ ਦਾ ਫਾਇਦਾ ਹੈਗਾ ਕੋਈ? ਕੋਈ ਫਾਇਦਾ ਨਹੀਂ। ਭਾਜੀ, ਕਿੱਦਾਂ ਵੈਸੇ ਗਰਮੀ ਨੂੰ ਵੇਖਦੇ ਹੋ?
ਗਰਮੀ ਵਾਕਈ ਬਹੁਤ ਸੀਗੀ।
ਕੰਮਕਾਰ ਤੇ ਡਰੈਸ ਨਹੀਂ ਮੈਟਰ ਕਰਦੀ ਭਾਜੀ, ਤੁਸੀਂ ਕੰਮਕਾਰ ਤੇ ਆਪਣੇ ਘਰ ਆਪਣੇ ਬੈਠੇ ਹੋਏ ਹੋ।
ਇਹ ਗੱਲਾਂ ਵਿੱਚ ਆਉਂਦੀਆਂ ਸਾਰੀਆਂ।
ਮੈਂ ਕਹਿਣ ਡਿਆ ਸਭ ਕੁਝ ਹੀ ਆਈ ਜਾਣ ਡਿਆ।
ਨਾ ਯਾਰ, ਨਾ ਯਾਰ।
ਤੇ ਕੀ ਕਹਿਣਾ ਚਾਹੋਗੇ ਗਰਮੀ ਤੋਂ ਵੈਸੇ?
ਗਰਮੀ 'ਚ ਥੋੜ੍ਹੀ ਰਾਹਤ ਮਿਲੀ ਹੈ।
ਥੋੜਾ ਜਿੱਦਾਂ ਤੁਸੀਂ ਦੱਸਿਆ ਕਿ ਠੰਡੀਆਂ ਹਵਾਵਾਂ ਚੱਲੀਆਂ ਤੇ ਥੋੜੀ ਬਾਰਿਸ਼ ਹੋਈ ਤੇ ਠੰਡੀਆਂ ਹਵਾਵਾਂ ਅਜੇ ਵੀ ਚੱਲ ਰਹੀਆਂ। ਮੌਸਮ ਇੱਕਦਮ ਤਬਦੀਲ ਹੋ ਗਿਆ, ਠੰਡਕ ਮਹਿਸੂਸ ਹੋ ਰਹੀ ਆ, ਥੋੜੀ ਰਾਹਤ ਮਿਲੀ ਹੈ ਗਰਮੀ ਤੋਂ।
ਥੋੜੀ ਰਾਹਤ ਮਿਲੀ ਹੈ।
ਹਾਂਜੀ।
ਮਤਲਬ ਲੱਗਦਾ ਵੀ ਇਹ ਪੈਣਾ ਚਾਹੀਦਾ ਸੀ।
ਹਾਂ, ਬਿਲਕੁਲ ਬਿਲਕੁਲ, ਇਹਦੀ ਲੋੜ ਸੀ ਜੀ।
ਕਿਉਂਕਿ ਕਾਫੀ ਦਿਨਾਂ ਤੋਂ ਲੋਕ ਜਿਹੜੇ ਆ ਇਸ ਚੀਜ਼ ਤੋਂ ਪਰੇਸ਼ਾਨ ਸੀ।
ਹਾਂ, ਬਿਲਕੁਲ ਬਿਲਕੁਲ ਜੀ, ਲੂ ਵਗ ਰਹੀ ਸੀ, ਗਰਮੀ ਬਹੁਤ ਸੀਗੀ ਤੇ ਇੱਕਦਮ ਹੀ ਬਦਲੀ ਆਈ ਤੇ ਥੋੜੀ ਠੰਡਕ ਪਾ ਕੇ ਚਲੀ ਗਈ।
ਖਾਸ ਕਰਕੇ ਬੱਚਿਆਂ ਵਾਸਤੇ ਜਿਹੜਾ ਆ ਉਹ ਕਾਫੀ ਜ਼ਿਆਦਾ ਹੀ।
ਬੱਚੇ ਇੰਜੋਏ ਕਰ ਰਹੇ, ਤੁਹਾਡੇ ਸਾਹਮਣੇ ਤਸਵੀਰਾਂ 'ਚ ਵਿਖਾਓ ਭਾਵੇਂ, ਬੱਚੇ ਇੰਜੋਏ ਕਰ ਰਹੇ ਆ, ਮੀਂਹ ਦਾ ਆਨੰਦ ਮਾਣ ਰਹੇ ਆ, ਭਿੱਜ ਰਹੇ ਆ ਬਾਹਰ। ਤੇ ਇਹ ਸਾਰੀ ਗਰਮੀ ਕਰਕੇ ਹੀ ਤਾਂ ਹੀ ਬੱਚੇ ਸਾਰੇ ਬਾਹਰ ਆਏ ਆ ਤੇ ਮੀਂਹ ਦਾ ਆਨੰਦ ਲੈ ਰਹੇ ਆ।
ਬਿਲਕੁਲ ਜੀ, ਤੇ ਅੱਜ ਜਿਹੜਾ ਆ ਬਰਸਾਤ ਨੇ ਥੋੜੀ ਜੀ ਜਿਹੜੀ ਹੈ ਉਹ ਰਾਹਤ ਦਿੱਤੀ ਹੈ। ਤਸਵੀਰਾਂ ਤੁਸੀਂ ਲਾਈਵ ਹੀ ਸਾਡੇ ਨਾਲ ਦੇਖਦੇ ਪਏ, ਸਾਡੇ ਨਾਲ ਹੋਰ ਵੀ ਵੀਰ ਜੁੜੇ ਆ। ਵੀਰ ਜੀ, ਗਰਮੀ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗਦਾ ਪਿਆ ਅੱਜ ਦੀ ਮੀਂਹ ਦੇ ਨਾਲ?
ਅੱਜ ਤਾਂ ਪੂਰਾ ਐਂ ਠੰਡਾ ਹੋ ਗਿਆ ਜੀ। ਤੁਹਾਨੂੰ ਪਤਾ ਕਿੰਨੀ ਲੂ ਪੈਣ ਦੀ ਸੀ, ਕਿੰਨੀ ਗਰਮੀ ਪੈਣ ਦੀ ਸੀ। ਤੇ ਹੁਣ ਬੱਚੇ ਇੱਕ ਤੁਹਾਨੂੰ ਪਤਾ ਰਾਤ ਨੂੰ ਬੱਤੀ ਨਹੀਂ ਆਉਂਦੀ ਗਰਮੀ 'ਚ, ਤੇ ਅੱਜ ਚਲੋ ਠੰਡਾ ਹੋ ਗਿਆ, ਚਲੋ ਅੰਦਰ ਵੀ ਠੰਡੇ ਹੋ ਗਏ ਨੇ ਤੇ ਬੱਚੇ ਆਰਾਮ ਨਾਲ ਸੌ ਲੈਣਗੇ। ਤੁਹਾਨੂੰ ਪਤਾ ਬਹੁਤ ਗਰਮੀ ਪੈਣ ਦੀ ਸੀ। ਚਲੋ ਹੁਣ ਤੁਹਾਨੂੰ ਪਤਾ ਜੂਨ ਮਹੀਨਾ ਮੇਲਿਆਂ ਦਾ ਹੁੰਦਾ, ਗਰਮੀ ਵੀ ਬਹੁਤ ਹੁੰਦੀ ਆ, ਪਰ ਪਰਮਾਤਮਾ ਵੱਲੋਂ ਇਹ ਜਿਹੜੀ ਆ ਮਿਹਰਬਾਨੀ ਹੋਈ ਆ ਕਿ ਚਲੋ ਅੱਜ ਠੰਡਾ ਹੋ ਗਿਆ। ਬਾਕੀ
ਖਾਸ ਕਰਕੇ ਸਰ, ਜਿਵੇਂ ਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਤੇ ਗਰਮੀ ਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ।
ਹਾਂਜੀ ਹਾਂਜੀ, ਬੱਚੇ ਜਿਨ੍ਹਾਂ ਦੇ ਛੋਟੇ ਬੱਚੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ।
ਚਲੋ ਬਹੁਤ ਵਧੀਆ ਜੀ। ਸਾਡੇ ਨਾਲ ਕੁਝ ਲੋਕ ਜੁੜੇ ਸੀ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਵਾਕਿਆ ਹੀ ਲੋਕ ਜਿਹੜੇ ਆ ਉਹ ਗਰਮੀ ਤੋਂ ਬਹੁਤ ਜ਼ਿਆਦਾ ਜਿਹੜਾ ਦੁਖੀ ਸੀ। ਸਾਡੇ ਨਾਲ ਇੱਥੇ ਹੋਰ ਵੀ ਮਿੱਤਰ ਪਿਆਰੇ ਜਿਹੜੇ ਆ ਉਹ ਠੰਡ ਦਾ ਆਨੰਦ ਮਾਣਦੇ ਪਏ ਨੇ। ਪਹਿਲਾਂ ਗਰਮੀ ਤੋਂ ਬਚਣ ਵਾਸਤੇ ਬੜਾ ਕੁਝ ਕਰਦੇ ਆ। ਬਾਬਾ, ਕੀ ਕਹਿਣਾ ਚਾਹੋਗੇ, ਮੀਂਹ ਪੈ ਗਿਆ ਅੱਜ?
ਉਹ ਬੜੀ ਖੁਸ਼ੀ ਵਾਲੀ ਗੱਲ ਆ ਜੀ। ਅੱਜ ਤੇ ਜਿੰਨੀ ਗਰਮੀ ਝੱਲੀ ਸਾਨੂੰ ਪਤਾ ਜੀ। ਅੱਜ ਤੇ ਰਾਤ ਸੌਂ ਕੇ ਨਹੀਂ ਵਹਿੰਦੇ ਰਹੇ ਜੀ। ਹਾਂ।
ਬੱਤੀ ਵੀ ਕਈ ਵਾਰੀ ਪ੍ਰੋਬਲਮ ਦੇ ਜਾਂਦੀ ਹੈ।
ਬੱਤੀ ਤੇ ਬੜਾ ਕੱਟ ਲੱਗਦਾ ਰਿਹਾ ਜੀ, ਬਹੁਤ ਜ਼ਿਆਦਾ। ਹਾਂਜੀ, ਸਾਡੇ ਪੱਖੇ ਵੀ ਨਹੀਂ ਕੰਮ ਕਰਦੇ, ਇੰਨੀ ਗਰਮ ਹਵਾ ਦਿੰਦੇ ਸੀ ਕਿ ਰਾਤ ਸੁੱਤਾ ਨਹੀਂ ਜਾਂਦਾ ਰਿਹਾ। ਆ ਮੀਂਹ ਦਾ ਆਨੰਦ ਮਾਣ ਲਿਆ, ਮੀਂਹ ਪੈ ਗਿਆ।
ਸਰਪੰਚ ਸਾਹਿਬ ਦੇ ਵਿਊ ਲਓ।
ਤੇ ਸਾਡੇ ਨਾਲ ਇਸ ਟਾਈਮ ਸਾਹਿਬ ਸਿੰਘ ਜੀ। ਸਾਹਿਬ ਸਿੰਘ ਜੀ, ਕੀ ਕਹਿਣਾ ਚਾਹੋਗੇ, ਅੱਜ ਮੀਂਹ ਪੈ ਗਿਆ, ਠੰਡ ਪੈ
ਬਹੁਤ ਵਧੀਆ ਮੌਸਮ ਹੋ ਗਿਆ ਸਾਰਾ, ਵਧੀਆ ਹੋਣਾ ਚਾਹੀਦਾ ਇਹੋ ਜਿਹਾ ਮੌਸਮ।
ਗਈ? ਗਰਮੀ ਤੋਂ ਬਚਾਅ ਹੋ ਜਾਂਦਾ।
ਬਹੁਤ ਬਹੁਤ ਬਚਾਅ ਜ਼ਿਆਦਾ। ਇਹ ਲੰਗਰ ਪਾਣੀ ਛਬੀਲਾਂ ਲੱਗੀਆਂ, ਉਹਦੇ ਕਿਰਪਾ ਸਾਰੀ ਹੋਈਆਂ ਵਾ।
ਸਾਹਿਬ ਸਿੰਘ ਕੀ ਕਹਿਣਾ ਚਾਹੁੰਦੇ? ਸਾਹਿਬ ਸਿੰਘ, ਕੀ ਕਹੋਗੇ?
ਰਾਤ ਬੱਤੀ ਬੰਦ ਹੀ ਰਹੀ ਹੈ ਭਾਜੀ। ਹੋਰ ਕੀ ਕਹਿਣਾ ਹੈ?
ਹੁਣ ਮੀਂਹ ਪੈ ਗਿਆ, ਠੰਡ ਪਈ ਕਿ ਨਹੀਂ ਬਸ?
ਹਾਂ, ਥੋੜਾ ਫਰਕ ਪੈ ਗਿਆ।
ਪੈ ਗਿਆ ਥੋੜਾ ਫਰਕ ਗਰਮੀ ਦਾ।
ਪੈ ਗਿਆ ਥੋੜਾ। ਮੀਂਹ ਵੱਧ ਪੈਣਾ ਚਾਹੀਦਾ, ਥੋੜਾ ਪਿਆ ਜੀ।
ਹਾਂਜੀ, ਥੋੜਾ ਪਿਆ।
ਮੀਂਹ ਬਾਰਿਸ਼ ਜ਼ਿਆਦਾ ਚਾਹੀਦੀ ਹੈ ਜੀ।
ਜ਼ਿਆਦਾ ਪਵਾਓ।
ਹਾਂ, ਬਿਲਕੁਲ ਬਿਲਕੁਲ। ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਮੀਂਹ ਜ਼ਿਆਦਾ ਪਵਾਏ।
ਹਾਂਜੀ।
ਵੇਖੋ ਜੀ, ਜਿੱਥੇ ਮੱਝ 10 ਕਿਲੋ ਦੁੱਧ ਦਿੰਦੀ, 8 ਕਿਲੋ ਤੇ ਮੱਝ ਆ ਗਈ ਆ।
ਹਾਂਜੀ, ਹਾਂਜੀ।
ਜਿਹੜੇ ਪਸ਼ੂ ਆ ਦੁੱਧ ਦੇਣ ਵਾਲੇ, ਜਿਹੜੇ 10 ਕਿਲੋ ਦਿੰਦੇ ਸੀ, ਉਹ 8 ਕਿਲੋ ਤੇ ਆ ਗਏ ਆ। ਇੰਨੀ ਗਰਮੀ ਦੇ ਨਾਲ ਪਸ਼ੂਆਂ ਦਾ ਬੁਰਾ ਹਾਲ ਸੀ।
ਇਹਨਾਂ ਦਿਨਾਂ 'ਚ ਵੈਸੇ ਫਰਕ ਪੈ ਜਾਂਦਾ ਦੁੱਧ ਦਾ ਕਾਫੀ ਜ਼ਿਆਦਾ।
ਡੇਅਰੀਆਂ ਬੰਦ ਹੋ ਗਈਆਂ।
ਬਿਲਕੁਲ ਸਹੀ ਗੱਲ ਕਹੀ ਜਾਂਦੀ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਦੁਧਾਰੂ ਪਸ਼ੂ ਨੇ, ਜਿਹੜੇ ਦੁੱਧ ਦਿੰਦੇ ਨੇ ਪਸ਼ੂ, ਉਹਨਾਂ ਦਾ ਜਿਹੜਾ ਦੁੱਧ ਵੀ ਘਟ ਜਾਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਪਾਣੀ ਦੀ ਜਿਹੜੀ ਖਪਤ ਹੈ ਜਿਹੜੀ ਉਹ ਘਟ ਜਾਂਦੀ ਹੈ ਜਾਨਵਰਾਂ ਦੇ ਵਿੱਚੋਂ। ਪਾਣੀ ਘੱਟ ਪੀਣਾ ਜਾਂ ਘੱਟ ਜਿਹੜਾ ਆ ਕਰਨ ਦੇ ਨਾਲ ਗਰਮੀ ਜਿਹੜੀ ਇਹ ਸਾੜਦੀ ਹੈ ਤੇ ਦੁੱਧ ਦੇ ਵਿੱਚ ਖਾਸ ਕਰਕੇ ਜਿਹੜਾ ਆ ਗਿਰਾਵਟ ਆ ਜਾਂਦੀ ਇਹਨਾਂ ਦਿਨਾਂ ਦੇ ਵਿੱਚ। ਗਰਮੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਜਿਹੜਾ ਆ ਉਹ ਤੰਗ ਪਰੇਸ਼ਾਨ ਕਰਦੀ ਹੈ ਤੇ ਗਰਮੀ ਦੇ ਨਾਲ ਜਿਹੜਾ ਆ ਬਹੁਤ ਜ਼ਿਆਦਾ ਜਿਹੜੇ ਆ ਬੁਰੇ ਹਾਲਾਤ ਹੁੰਦੇ ਆ। ਅੱਗੇ ਦਾ ਵੀ ਥੋੜ੍ਹਾ ਜਿਹਾ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਸਾਰੇ ਲੋਕ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਗਰਮੀ ਦਾ ਤੁਸੀਂ ਮੌਸਮ ਦੇਖਦੇ ਪਏ ਹੋ ਵੀ ਮੌਸਮ ਦੇ ਨੇ ਥੋੜ੍ਹੀ ਜਿਹੀ ਕਰਵਟ ਲਈ ਹੈ ਤੇ ਥੋੜ੍ਹਾ ਠੰਡਾ ਮੌਸਮ ਜ਼ਰੂਰ ਹੋਇਆ। ਸਾਡੇ ਨਾਲ ਅੰਕਲ ਵੀ ਜੀ ਨੇ। ਅੰਕਲ ਜੀ, ਮੀਂਹ ਪੈ ਗਿਆ, ਠੰਡ ਪਈ ਥੋੜ੍ਹੀ ਬਹੁਤੀ ਕਿ ਨਹੀਂ?
ਹਾਂ ਜੀ, ਹਾਂ ਜੀ, ਪਿਆ ਫਰਕ ਜੀ ਕੋਈ।
ਹਾਂ ਜੀ।
ਪਿਆ ਫਰਕ ਜੀ ਅੱਗੇ ਨਾਲੋਂ ਕੁਝ।
ਕਿੰਨਾ ਕੁ ਗਰਮੀ ਨੇ ਸਤਾਇਆ ਸੀ?
ਬਸ ਬੜਾ ਬੁਰਾ ਹਾਲ ਸੀ, ਮੈਂ 48 ਦੇ ਲਾਗੇ ਛਾਗੇ ਸੀ ਮੇਰਾ ਖਿਆਲ ਗਰਮੀ।
ਹਾਂ, 40 ਤੋਂ ਉੱਪਰ ਹੀ ਜਾਣ ਡੇ ਲਗਭਗ ਹੁਣ।
ਹਾਂ।
ਤੇ ਚਲੋ ਮੀਂਹ ਪੈ ਗਿਆ ਤਾਂ ਥੋੜ੍ਹਾ ਫਰਕ ਲੱਗਦਾ ਹੁਣ।
ਥੋੜ੍ਹੀ ਥੋੜ੍ਹੀ ਰਾਹਤ ਮਿਲੀ ਹੈ ਜੀ।
ਤੁਸੀਂ ਵੀ ਥੋੜ੍ਹੀ ਹਵਾ ਲੈਣ ਵਾਸਤੇ ਬਾਹਰ ਆ ਗਏ ਦੁਕਾਨ ਚੋਂ।
ਜੀ, ਬਾਹਰ ਆਉਣਾ ਪੈਂਦਾ, ਕੀ ਕਰੀਏ ਫਿਰ? ਬੱਤੀ ਬੰਦ ਵਾ, ਬੱਤੀ ਵਾਲੇ ਵੀ ਨਹੀਂ ਕੋਈ ਸੋਚਦੇ, ਬੱਤੀ ਬੰਦ ਆ, ਫਿਰ ਆਉਣਾ ਹੀ ਪੈਂਦਾ, ਕੀ ਕਰਨਾ।
ਹਾਂਜੀ, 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 ਹਾਂਜੀ। ਬਿਲਕੁਲ ਜੀ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਸਾਰੇ ਜਿਹੜੇ ਲੋਕ ਇਸ ਠੰਡ ਦੇ ਜਿਹੜੇ ਆ ਉਹ ਨਜ਼ਾਰੇ ਲੈ ਰਹੇ, ਕਿਉਂਕਿ ਬਰਸਾਤ ਹੋਣ ਦੇ ਨਾਲ ਨੈਚੁਰਲੀ ਜਿਹੜਾ ਆ ਉਹ ਮੌਸਮ ਦੇ ਵਿੱਚ ਫਰਕ ਪੈ ਜਾਂਦਾ ਹੈ ਤੇ ਮੌਸਮ ਜਿਹੜਾ ਆ ਉਹ ਕਿਤੇ ਨਾ ਕਿਤੇ ਜਿਹੜਾ ਆ ਉਹ ਆਪਣਾ ਜਦੋਂ ਰੂਪ ਵਿਖਾਉਂਦਾ। ਪਿਛਲੇ 5 ਤੋਂ 7 ਦਿਨਾਂ ਦੇ ਵਿੱਚ ਜਿਹੜੀ ਇਹ ਗਰਮੀ ਵੀ ਬਹੁਤ ਜ਼ਿਆਦਾ ਪਈ, ਅੱਤ ਦੀ ਲੂ ਪੈ ਰਹੀ ਸੀ। ਬਹੁਤ ਸਾਰੀਆਂ ਦੁਕਾਨਾਂ, ਕੰਮ ਕਾਰ ਜਿਹੜੇ ਆ ਉਹਦੇ ਵਿੱਚ ਵੀ ਜਿਹੜੀ ਇਹ ਗਿਰਾਵਟ ਦੇਖਣ ਨੂੰ ਮਿਲੀ ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਹੁਣ ਜਿਹੜਾ ਅਜੇ ਵੀ ਜਿਹੜੀ ਹੈ ਉਹ ਕਿਣਮਿਣ ਕਿਣਮਿਣ ਹੋ ਰਹੀ ਹੈ, ਭਾਵੇਂ ਥੋੜ੍ਹੀ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਠੰਡ ਜ਼ਰੂਰ ਪਈ ਹੈ ਤੇ ਇਸ ਟਾਈਮ ਸਾਰੇ ਜਿਹੜੇ ਆ ਉਹ ਗਰਮੀ ਤੋਂ ਮੀਂਹ ਦਾ ਆਨੰਦ ਮਾਣਨ ਦੇ ਲਈ ਜਿਹੜਾ ਗਲੀਆਂ ਦੇ ਵਿੱਚ ਆ ਗਏ ਆ। ਕੀ ਕਹਿਣਾ ਚਾਹੋਗੇ ਭਾਈ, ਮੀਂਹ ਪੈ ਗਿਆ ਅੱਜ?
ਬਹੁਤ ਵਧੀਆ ਮੌਸਮ ਹੋ ਗਿਆ ਜੀ, ਥੋੜ੍ਹੀ ਬਾਰਿਸ਼ ਪੈ ਗਈ ਆ, ਥੋੜ੍ਹਾ ਰਿਲੈਕਸ ਮਿਲੀ ਆ ਤੇ ਵਧੀਆ ਹੋ ਗਿਆ ਮੌਸਮ ਜਰਾ।
ਕਿੰਨੀ ਕੁ ਗਰਮੀ ਝੱਲੀ ਪਿਛਲੇ ਦਿਨਾਂ ਦੇ ਵਿੱਚ?
ਬਹੁਤ ਜ਼ਿਆਦਾ ਗਰਮੀ, ਟੈਂਪਰੇਚਰ ਤੇ 47 48 ਚਲ ਗਿਆ ਸੀਗਾ, 50 ਤੱਕ ਚਲ ਗਿਆ ਸੀਗਾ। ਬਹੁਤ ਗਰਮੀ ਸੀਗਾ, ਪਰ ਥੋੜ੍ਹੀ ਰਾਹਤ ਮਿਲੀ ਅੱਜ।
ਪੱਖੇ ਥੱਲੇ ਵੀ ਬੈਠਣ ਨੂੰ ਥੋੜ੍ਹਾ ਮੁਸ਼ਕਲ ਸੀ।
ਬੁਰਾ, ਬੁਰਾ, ਅੱਜ ਠੀਕ ਆ ਥੋੜ੍ਹਾ, ਅੱਜ ਤਾਂ ਪੱਖੇ ਵੀ ਠੀਕ, ਹਵਾ ਚੱਲ ਰਹੀ ਵਧੀਆ।
ਨਹੀਂ ਤੇ ਇਸ ਵੇਲੇ ਇੱਥੇ ਨਹੀਂ ਖਲੋਤਾ ਜਾਣਾ।
ਨਹੀਂ ਖਲੋਤਾ ਜਾਣਾ।
ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਜਿਹੜੀ ਬਰਸਾਤ ਆ ਉਹ ਥੋੜ੍ਹੀ ਕਿਣਮਿਣ ਕਿਣਮਿਣ ਜਿਹੜੀ ਉਹ ਲੱਗੀ ਹੋਈ ਹੈ ਤੇ ਲਗਾਤਾਰ ਜਿਹੜੀ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਆ ਬਰਸਾਤ ਦੇ ਨਾਲ ਥੋੜ੍ਹਾ ਜਿਹਾ ਮੌਸਮ ਜਿਹੜਾ ਆ ਰਵਾਂ ਜ਼ਰੂਰ ਹੋਇਆ ਆ, ਜਿਹਦੇ 'ਚ ਥੋੜ੍ਹਾ ਜਿਹਾ ਜਿਹੜਾ ਆ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਭਾਵੇਂ ਥੋੜ੍ਹੀ ਮਿਲੀ ਹੈ ਪਰ ਰਾਹਤ ਜ਼ਰੂਰ ਮਿਲੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਉਹ ਗਰਮੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਸੀ। ਤਾਪਮਾਨ ਜਿਹੜਾ ਆ ਉਹ 39, 40 ਤੋਂ ਉੱਪਰ ਹੀ ਜਾ ਰਿਹਾ ਸੀ, ਜਿਹਦੇ ਕਰਕੇ ਜਿਹੜਾ ਆ ਬਹੁਤ ਜ਼ਿਆਦਾ ਹਾਲਾਤ ਜਿਹੜੇ ਆ ਉਹ ਗਰਮੀ ਦੇ ਨਾਲ ਬਦ ਤੋਂ ਬਦਤਰ ਹੁੰਦੇ ਜਾ ਰਹੇ ਸੀ। ਪਰ ਹੁਣ ਜਿਹੜਾ ਆ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਆ ਉਹ ਕਿਣਮਿਣ ਦੇ ਨਾਲ ਹੀ ਥੋੜ੍ਹਾ ਜਿਹੜਾ ਆ ਮੌਸਮ ਦੇ ਵਿੱਚ ਜਿਹੜਾ ਆ ਗਿਰਾਵਟ ਆਈ ਹੈ, ਥੋੜ੍ਹੀ ਗਰਮੀ ਜਿਹੜੀ ਉਹ ਘਟੀ ਹੈ, ਥੋੜ੍ਹਾ ਮੌਸਮ ਜਿਹੜਾ ਆ ਕੂਲ ਹੋ ਗਿਆ, ਠੰਡਾ ਹੋ ਗਿਆ ਆ। ਤੇ ਬਹੁਤ ਸਾਰੇ ਲੋਕ ਜਿਹੜੇ ਇਸੇ ਤਰ੍ਹਾਂ ਹੀ ਜਿਹੜਾ ਆ ਉਹ ਕੋਸ਼ਿਸ਼ ਕਰਦੇ ਪਏ ਸੀ, ਸਾਰੇ ਕਹਿ ਰਹੇ ਸੀ ਵੀ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਜੇਕਰ ਥੋੜ੍ਹੀ ਬਰਸਾਤ ਹੋ ਜਾਵੇ, ਮੀਂਹ ਪੈ ਜਾਵੇ ਤੇ ਉਹਦੇ ਨਾਲ ਕੀ ਹੋਏਗਾ ਵੀ ਥੋੜ੍ਹੀ ਠੰਡਕ ਜਿਹੜੀ ਹੈ ਉਹ ਜ਼ਰੂਰ ਪੈਂਦੀ ਹੈ। ਇਸੇ ਤਰੀਕੇ ਦੇ ਨਾਲ ਅੱਜ ਜਿਹੜਾ ਆ ਉਹ ਗੁਰਦਾਸਪੁਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜਾ ਆ ਉਹ ਕੁਝ ਛਿੱਟਾਂ ਪਈਆਂ ਜ਼ਰੂਰ ਨੇ। ਗੁਰਦਾਸਪੁਰ ਤੋਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਨੇ ਦਿਖਾ ਰਹੇ ਹਾਂ, ਇੱਕ ਪਿੰਡ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਤੇ ਥੋੜ੍ਹਾ ਜਿਹੜਾ ਆ ਉਹ ਬਰਸਾਤ ਦਾ ਜਿਹੜਾ ਆ ਮੌਸਮ ਨਾਲ ਜਿਹੜਾ ਆ ਉਹ ਠੰਡਾ ਜ਼ਰੂਰ ਹੋ ਗਿਆ ਆ ਤੇ ਕਾਫੀ ਵਧੀਆ ਜਿਹੜਾ ਮੌਸਮ ਹੋ ਗਿਆ, ਜਿਹਦੇ ਨਾਲ ਜਿਹੜਾ ਗਰਮੀ ਜਿਹੜੀ ਹੈ ਥੋੜ੍ਹੀ ਜਿਹੀ ਰਾਹਤ ਜਿਹੜੀ ਹੈ ਗਰਮੀ ਤੋਂ ਮਿਲੀ ਹੈ। ਤੇ ਛਿੱਟਾਂ ਭਾਵੇਂ ਥੋੜ੍ਹੀਆਂ ਪਈਆਂ ਨੇ, ਗਲੀਆਂ ਦੇ ਵਿੱਚ ਜਿਹੜਾ ਪਾਣੀ ਦੱਸਦਾ ਕਿ ਇਹਦੇ ਨਾਲ ਜਿਹੜਾ ਆ ਪਤਾ ਲੱਗਦਾ ਵੀ ਥੋੜ੍ਹਾ ਮੌਸਮ ਹੈ ਜਿਹੜਾ ਉਹ ਠੰਡਾ ਜ਼ਰੂਰ ਹੋ ਗਿਆ ਆ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਲਗਾਤਾਰ ਮੇਰੇ ਨਾਲ DPC Punjabi ਦੇ ਉੱਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਬਰਸਾਤ ਜਿਹੜੀ ਹੋ ਰਹੀ ਹੈ ਤੇ ਜਿੱਥੇ ਅੱਜ ਸਰਕਾਰ ਇਹ ਬੈਠੀ ਹੋਈ ਆਣ ਕੇ ਹਵਾ ਦੇ ਵਿੱਚ, ਇੱਥੇ ਮੇਰੇ ਖਿਆਲ ਨਾਲ ਸ਼ਾਇਦ ਹੀ ਇਸ ਵੇਲੇ ਬੈਠਾ ਜਾਂਦਾ ਤੇ ਮੁਸ਼ਕਲ ਹੁੰਦਾ। ਇਸ ਟਾਈਮ ਹੁਣ ਠੰਡ ਦੀ ਹਵਾ ਤੇ ਲੈਣ ਦੇ ਲਈ ਬਜ਼ੁਰਗ ਵੀ ਜਿਹੜੇ ਹੌਲੀ ਹੌਲੀ ਬਾਹਰ ਆਉਣ ਲੱਗ ਪਏ ਆ। ਪਾਪਾ, ਮੀਂਹ ਪੈ ਗਿਆ, ਕੀ ਕਹਿਣਾ ਚਾਹੋਗੇ? ਠੰਡ ਪੈ ਗਈ ਹੈ?
ਠੰਡਾ ਹੋਇਆ ਮੌਸਮ।
ਚੰਗਾ ਹੋ ਗਿਆ।
ਹੋਰ।
ਗਰਮੀ ਕਿੰਨੀ ਕੁ ਝੱਲੀ ਹੈ?
ਗਰਮੀ ਬੜੀ ਝੱਲਣ ਡਏ।
ਬਹੁਤ ਜ਼ਿਆਦਾ ਸੀ ਨਾ ਗਰਮੀ। ਤੇ ਬਹੁਤ ਵਧੀਆ, ਬਹੁਤ ਜ਼ਿਆਦਾ ਗਰਮੀ ਸੀ ਜੀ। ਗਰਮੀ ਦੇ ਨਾਲ ਜਿਹੜੇ ਆ ਉਹ ਮੰਦਹਾਲੀ ਹੋਈ ਪਈ ਸੀ, ਬਹੁਤ ਜ਼ਿਆਦਾ ਮੰਦੇ ਹਾਲ ਹੋਏ ਪਏ ਸੀ। ਤੇ ਲਗਾਤਾਰ ਤਸਵੀਰਾਂ ਦੇ ਵਿੱਚ ਜਿਹੜਾ ਆ ਤੁਹਾਨੂੰ ਉਹ ਦਿਖਾਇਆ ਕਿ ਬਰਸਾਤ ਜਿਹੜੀ ਉਹ ਕਾਫੀ ਵਧੀਆ ਤਰੀਕੇ ਦੇ ਨਾਲ ਜਿਹੜੀ ਇੱਥੇ ਹੋਈ ਹੈ। ਕਾਫੀ ਜਿਹੜਾ ਮੌਸਮ ਆ ਉਹ ਆਨੰਦਮਈ ਹੋ ਗਿਆ ਆ। ਅੱਗੇ ਨਾਲੋਂ ਜਿਹੜੀ ਇਹ ਗਰਮੀ ਤੋਂ ਕਾਫੀ ਜ਼ਿਆਦਾ ਜਿਹੜੀ ਹੈ ਰਾਹਤ ਮਿਲੀ ਹੈ। ਘੱਟੋ ਘੱਟ ਜਿਹੜੇ ਲੈਂਟਰ ਤਪੇ ਪਏ ਸੀ, ਕੰਧਾਂ ਤਪੀਆਂ ਪਈਆਂ ਸੀ, ਉਹ ਠੰਡੀਆਂ ਹੋ ਗਈਆਂ ਤੇ ਜਿਹੜਾ ਆ ਰਾਤ ਨੂੰ ਸੌਣਾ ਵੀ ਜਿਹੜਾ ਆ ਸੌਖਾ ਹੋ ਜਾਏਗਾ, ਕਿਉਂਕਿ ਕੰਮਾਂ ਕਾਰਾਂ ਤੋਂ ਆਣ ਕੇ ਇੱਕਦਮ ਜਿਹੜਾ ਆ ਗਰਮੀ ਦੇ ਵਿੱਚ ਸੌਣਾ ਰਾਤ ਨੂੰ ਵੀ ਜਿਹੜਾ ਮੁਸ਼ਕਲ ਹੋ ਜਾਂਦਾ, ਜੇਕਰ ਖਾਸ ਕਰਕੇ ਬੱਤੀ ਬੰਦ ਹੋ ਜਾਵੇ ਤਾਂ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ DPC Punjabi ਤੋਂ। ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਹਾਡੇ ਏਰੀਏ ਦਾ ਮੌਸਮ ਕਿਵੇਂ ਦਾ ਆ, ਕਿਵੇਂ ਚੱਲਦੀ ਪਈ ਹੈ ਜਿਹੜੀ ਬਰਸਾਤ ਆ, ਉਹ ਕਿਵੇਂ ਤੁਸੀਂ ਦੱਸੋਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਗਈਆਂ ਨੇ, ਗੁਰਦਾਸਪੁਰ ਤੋਂ ਦਿਖਾਈਆਂ ਗਈਆਂ ਨੇ। ਠੰਡਾ ਮੌਸਮ ਜਿਹੜਾ ਆ ਉਹ ਜਿਹੜਾ ਹੋ ਚੁੱਕਾ ਆ, ਕਾਫੀ ਜ਼ਿਆਦਾ ਜਿਹੜਾ ਆ ਉਹ ਇਸ ਟਾਈਮ ਜਿਹੜਾ ਆ ਫਰਕ ਪੈ ਚੁੱਕਾ ਆ ਤੇ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਕਿਤੇ ਨਾ ਕਿਤੇ ਜਿਹੜਾ ਆ ਗਰਮੀ ਤੋਂ ਜਿਹੜਾ ਆ ਉਹ ਬਚਾਅ ਹੋਇਆ ਆ। ਮੀਂਹ ਥੋੜ੍ਹਾ ਪਿਆ ਚਾਹੇ ਬਹੁਤਾ ਪਿਆ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਸਾਹਮਣੇ ਤੁਸੀਂ ਦੇਖਦੇ ਪਏ ਹੋ ਵੀ ਰੁੱਖਾਂ ਦਾ ਹਾਲ ਵੀ ਜਿਹੜਾ ਆ ਕਾਫੀ ਜ਼ਿਆਦਾ ਬਦ ਤੋਂ ਬਦਤਰ ਹੋਇਆ। ਜਿਹੜੇ ਕਿ ਰੁੱਖ ਜਿਹੜੇ ਆ ਉਹ ਸੁੱਕੇ, ਜਿਹੜੇ ਆ ਉਹ ਧੁੱਪ ਪੈਣ ਦੇ ਨਾਲ ਜਿਹੜੇ ਉਹਨਾਂ ਦੇ ਪੱਤੇ ਆ ਜਿਹੜੇ ਉਹ ਖਾਸ ਕਰਕੇ ਕਾਫੀ ਜ਼ਿਆਦਾ ਜਿਹੜਾ ਆ ਉਹਨਾਂ ਦਾ ਨੁਕਸਾਨ ਹੋਇਆ। ਮੈਂ ਥੋੜ੍ਹਾ ਕਲੋਜ਼ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਲੰਗਾਠਾਂ ਦਾ ਇੱਕ ਬੂਟਾ ਸੀ, ਜਿਹਦੇ ਪੱਤੇ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜੇ ਆ ਧੁੱਪ ਦੇ ਸਾੜ ਦਿੱਤੇ ਹੋਏ ਨੇ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਧੁੱਪ ਦੇ ਨਾਲ, ਗਰਮੀ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਪਣਕਦੀਆਂ ਨੇ, ਬਹੁਤ ਸਾਰੇ ਜਿਹੜੇ ਨੁਕਸਾਨ ਹੁੰਦੇ ਨੇ। ਬੱਚੇ ਖਾਸ ਕਰਕੇ ਲੂ ਲੱਗਣ ਦੇ ਨਾਲ ਪ੍ਰੋਬਲਮ ਆ ਜਾਂਦੀ ਜੇਕਰ ਬਾਹਰ ਅੰਦਰ ਬੱਚੇ ਜਾਂਦੇ ਨੇ। ਤੇ ਕੁਝ ਜਿਹੜੇ ਇੱਧਰ ਵੀ ਨਿੰਬੂਆਂ ਦਾ ਬੂਟਾ ਜਿਵੇਂ ਕਿ ਇਹਦੇ ਵਿੱਚ ਵੀ ਬਹੁਤ ਸਾਰੇ ਪੱਤੇ ਜਿਹੜੇ ਤੁਸੀਂ ਦੇਖਦੇ ਪਏ ਹੋ ਕਿ ਗਰਮੀ ਦੇ ਨਾਲ ਜਿਹੜੇ ਆ ਉਹ ਸੜੇ ਸੀ, ਪਰ ਕਿਤੇ ਨਾ ਕਿਤੇ ਜਿਹੜਾ ਆ ਅੱਜ ਦੇ ਇਸ ਮੀਂਹ ਦੇ ਨਾਲ ਕੋਈ 2-4 ਦਿਨ ਜਿਹੜਾ ਆ ਉਹ ਠੰਡਕ ਜ਼ਰੂਰ ਮਿਲੇਗੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਓ। ਜੇਕਰ ਤੁਹਾਡੇ ਵੀ ਬਰਸਾਤ ਹੋਈ ਹੈ ਤੇ ਉਹਦੇ ਤੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੇ ਕਿਹੜੇ ਏਰੀਏ ਦੇ ਵਿੱਚ ਬਰਸਾਤ ਹੋਈ ਹੈ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।